ਗੱਲ ਦਾ ਹੈ ਮਾਮਲੇ ਵਿੱਚ ਕਿ ਗ੍ਰਾਸਟਾਲਸ ਤੋਂ ਮੈਂ ਕਾਂਜੀ ਦਾ ਦੋ ਸੀਨੀਅਰ ਅਕਪਤੇ ਸਾਹਾ ਮੰਤਰੀ ਵਿਕਰਮ ਸਿੰਘ ਜੀ ਦੇ ਮਾਨਤਾਜ਼ੀ ਤੇ ਅੱਜ ਮੁਹਾਲੀ ਉਦਾਲਪ ਸੁਣਵਾਈ ਹੋਈ। ਜਮਾਨਤ ਕਰਦੇ ਤੇ ਸੁਣਵਾਈ ਅਦਾਲਤ ਨੇ ਤੀਜੇ ਤਾਈ ਤੱਕ ਮੋਦੀ ਪੱਧਤੀ ਹੈ। ਇਸ ਦੇ ਨਾਲ ਵਿਕਰਮ ਸਿੰਘ ਜੀ ਦੀ ਥੇਰੀ ਬੈਕ ਬਦਲਣ ਦੀ ਅਰਜ਼ੀ ਤੇ ਜਿੰਨਾ ਬਾਰੇ ਵਿੱਚ ਡੀਜੀਪੀ ਵੱਲੋਂ ਸਹੀਲਬੰਦ ਰਿਪੋਰਟ ਪਾਈ ਦਿੱਤੀ ਗਈ। ਇਸ ਨੂੰ ਅਦਾਲਤ ਨੇ ਦੋਵਾਂ ਪਾਰ ਸਾਹਮਣੇ ਕੋਲੇ ਆ ਗਏ ਨੇ ਤੇ ਮਹਿਰਬਾਨ ਬਦਲਣ ਦੇ ਮਾਮਲੇ ਤੇ ਅਦਾਲਤ ਨੇ 2 ਅਗਸਤ ਨੂੰ ਅਗਲੀ ਸੁਣਵਾਈ ਤੈਅ ਕੀਤੀ ਹੈ। ਇਹ ਅਦਾਲਤ ਦੇ ਵਿੱਚ ਵਿਕਰਮ ਮਜੀਠੀਆ ਸਾਹਿਬ ਦੇ ਕੇਸ ਦੇ ਵਿੱਚ ਦੋ ਐਪਲੀਕੇਸ਼ਨਸ ਕਨਸਿਡਰੇਸ਼ਨ ਵਾਸਤੇ ਰੱਖੀਆਂ ਗਈਆਂ ਸੀ ਇੱਕ ਜਿਹੜੀ ਉਹਨਾਂ ਦੀ ਬੈਰਕ ਚੇਂਜ ਦੂਜੀ ਬੇਲ ਅਪਲੀਕੇਸ਼ਨ ਬੈਰਕ ਚੇਂਜ ਦੀ ਐਪਲੀਕੇਸ਼ਨ ਚ ਲਾਸਟ ਡੇਟ ਤੇ ਕੋਰਟ ਨੇ ਡਾਇਰੈਕਟ ਕੀਤਾ ਸੀ ਡੀਜੀਪੀ ਪ੍ਰੈਜ਼ੈਂਸ ਨੂੰ ਕਿ ਉਹ ਸਾਰੀ ਚੀਜ਼ਾਂ ਨੂੰ ਅਸੈਸ ਕਰਕੇ ਕੋਰਟ ਦੇ ਵਿੱਚ ਰਿਪਲਾਈ ਫਾਈਲ ਕਰਨਗੇ ਕਿ ਕੀ ਜੇਲ ਮੈਨੂਅਲ ਔਰ ਖਾਸ ਕਰਕੇ ਜਿਹੜਾ ਉਹ ਸੈਕਸ਼ਨ 20 ਹੈ ਕਿ ਜੇਲ ਡਿਪਾਰਟਮੈਂਟ ਉਹਨੂੰ ਕੰਪਲਾਈ ਕਰ ਰਿਹਾ ਹੈ ਅਜੋਤੇ ਬਾਅਦ ਬੀਜੀਪੀ ਪ੍ਰੈਜ਼ੈਂਸ ਦਾ ਰਿਪਲਾਈ ਇੱਕ ਸੀਲਡ ਇਨਵੈਲਪ ਦੇ ਵਿੱਚ ਕੋਰਟ ਦੇ ਵਿੱਚ ਉਹਨਾਂ ਨੇ ਪਾਈ ਕੀਤਾ ਤੇ ਸਟੇਟ ਨੇ ਰਿਕਵੈਸਟ ਕੀਤੀ ਹੈ ਕਿ ਇਹਨੂੰ ਸੀਕ੍ਰੀਟ ਡਾਕੂਮੈਂਟ ਰੱਖਿਆ ਜਾਵੇ ਸੋ ਉਹ ਫਾਈਲ ਦਾ ਪਾਰਟ ਬਣਾ ਲਿਆ ਗਿਆ ਪਰ ਅਸੀਂ ਨਾਲ ਹੀ ਕੋਰਟ ਨੂੰ ਰਿਕਵੈਸਟ ਕੀਤੀ ਹੈ ਕਿ ਸਾਨੂੰ ਉਹਦੀ ਕਾਪੀ ਮਿਲਣੀ ਚਾਹੀਦੀ ਹੈ ਅਗਰ ਇਸ ਤੇ ਕੋਈ ਬਹਿਸ ਹੋਣੀ ਹੈ ਅਗਰ ਇਹ ਤੇ ਅੰਡਰ ਕਨਸਿਟਿਊਸ਼ਨ ਹੈ ਤਾਂ ਸਾਨੂੰ ਉਹਦੀ ਕਾਪੀ ਮਿਲਣੀ ਚਾਹੀਦੀ ਹੈ ਜ਼ਿਕਰ ਵੀ ਹੋ ਗਿਆ ਕਿ ਮਨਜੀਤਿਆ ਦੇ ਗ੍ਰਿਫਤਾਰੀ ਨੂੰ ਆ ਦੇਖ ਨਹੀਂ ਨਾ ਹੋ ਗਿਆ ਹੈ